ਸਰਦਾਰ ਜਗਜੀਤ ਸਿੰਘ ਡੱਲੇਵਾਲ, ਸਰਦਾਰ ਜਗਜੀਤ ਸਿੰਘ ਡੱਲੇਵਾਲ, ਸਰਦਾਰ ਜਗਜੀਤ ਸਿੰਘ ਡੱਲੇਵਾਲ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ।
ਜੀਤ ਸਿੰਘ ਢਾਡੇ ਕਟਵਾਲ। ਅਸੀਂ ਜਿੰਨੀਆਂ ਵੀ ਹਾਜੀਪੁਰ ਦੀਆਂ ਦੁਕਾਨਾਂ ਸਾਰਿਆਂ ਨੂੰ ਬੇਨਤੀ ਕਰਕੇ ਆਏ ਹਾਂ, ਸਾਰਿਆਂ ਨੇ ਮੁਕੰਮਲ ਤੌਰ ਤੇ ਦੁਕਾਨਾਂ ਬੰਦ ਕੀਤੀਆਂ ਔਰ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ। ਜਿੰਨੀਆਂ ਵੀ ਦੁਕਾਨਦਾਰ ਹੈ ਸਾਰਿਆਂ ਨੇ ਸਾਡਾ ਸਹਿਯੋਗ ਦਿੱਤਾ ਔਰ ਅਸੀਂ ਪਿੰਡਾਂ ਦੇ ਵਿੱਚੋਂ ਵੀ, ਔਰ ਥੋੜ੍ਹੀ ਦੇਰ ਬਾਅਦ ਦੇਖੋ ਵੱਡੇ ਲੈਵਲ ਦੇ ਵਿੱਚ ਟਰਾਲੀਆਂ ਭਰ ਕੇ ਆ ਰਹੀਆਂ। ਅਸੀਂ ਇਹ ਜਿਹੜਾ ਮਸਲਾ ਇਹ ਇਕੱਲਾ ਕਿਸਾਨਾਂ ਦਾ ਨਹੀਂ, ਜੇ ਕਿਸਾਨੀ ਜਿੰਦਾ ਤਾਂ ਦੁਕਾਨਦਾਰ ਜਿੰਦਾ। ਸਰਦਾਰ ਡੱਲੇਵਾਲ ਸਾਹਿਬ ਕਈ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਆ। ਇਹ ਜਿਹੜੀਆਂ ਸਰਕਾਰਾਂ ਇਹ ਅੰਗਰੇਜ਼ਾਂ ਨਾਲੋਂ ਵੀ ਜ਼ਿਆਦਾ ਜ਼ੁਲਮ ਕਰ ਰਹੀਆਂ ਸਾਡੇ ਤੇ। ਜਿਹੜੀਆਂ ਅੰਗਰੇਜ਼ ਸਰਕਾਰ ਸੀ, ਜਦੋਂ ਕੋਈ ਲੋਕ ਇਕੱਠੇ ਹੋ ਕੇ ਆਪਣੀ ਆਵਾਜ਼ ਬੁਲੰਦ ਕਰਦੇ ਸੀ ਤਾਂ ਉਹ ਲੋਕਾਂ ਦੀ ਆਵਾਜ਼ ਮੰਨਦੇ ਸੀ, ਪਰ ਇਹ ਜਿਹੜੀ ਬੀਜੇਪੀ ਸਰਕਾਰ ਹੈ ਕਈ ਦੇਰ ਤੋਂ ਕਿਸਾਨ ਇਹਨਾਂ ਦੇ ਵਿਰੁੱਧ ਧਰਨਾ ਲਾ ਕੇ ਬੈਠੇ ਆ ਵੀ ਸਾਨੂੰ ਐਮਐਸਪੀ ਦਿਓ, ਕਿਸਾਨੀ ਦਾ ਬੜਾ ਮੰਦਾ ਹਾਲ ਹੈ, ਪਰ ਇਹ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ।
ਕੀ ਲੱਗਦਾ ਕੀ ਹੈ, ਇੰਨਾ ਲੰਬਾ ਸਮਾਂ ਹੋ ਗਿਆ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਹੈ ਨਾ ਉੱਘੇ ਕਿਸਾਨ ਲੀਡਰ ਨੇ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਪਰ ਸਰਕਾਰ ਤੇ ਕੋਈ ਅਸਰ ਜਿਹੜਾ ਦੇਖਣ ਨੂੰ ਮਿਲ ਰਿਹਾ, ਸਰਕਾਰ ਕਿਸੇ ਵੀ ਪਾਸੇ ਸਹਿਮਤੀ ਬਣਾਉਣ ਨੂੰ ਤਿਆਰ ਨਹੀਂ ਨਜ਼ਰ ਆ ਰਹੀ ਹੈ।
ਜੇ ਡੱਲੇਵਾਲ ਸਾਹਿਬ ਦੀ ਮੰਗ ਨਾ ਮੰਨੀ ਗਈ, ਕਿਸਾਨਾਂ ਦੀ ਮੰਗ ਨਾ ਮੰਨੀ ਗਈ, ਤੇ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ। ਔਰ ਮੈਂ ਸਮਝਦਾ ਵੀ ਜਿੰਨੇ ਵੀ ਲੋਕ ਕਿਸਾਨੀ ਨਾਲ ਜੁੜੇ ਆ ਉਹਨਾਂ ਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਆਪਣੀ ਜਥੇਬੰਦੀਆਂ ਦੇ ਉੱਪਰ ਹੋ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ।
ਇੰਤਜ਼ਾਮ ਕੀਤੇ ਗਏ ਨੇ, ਪੰਜਾਬ ਭਰ 'ਚ ਪ੍ਰਦਰਸ਼ਨ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਕਾਲ ਦੇ ਉੱਤੇ।
ਕਿਉਂਕਿ ਇਹ ਦਿਨ ਪਰ ਰਾਤ ਮਿਹਨਤ ਕਰਦੇ ਆ, ਦਿਨ ਪਰ ਰਾਤ ਇੱਕ ਕਰਕੇ ਆਮ ਸਾਰਿਆਂ ਦਾ ਪੇਟ ਭਰਦੇ ਆ, ਆਪਣੇ ਬੱਚਿਆਂ ਦਾ ਦਸਾਂ ਨੌਹਾਂ ਦੀ ਕਿਰਤ ਕਰਕੇ ਪੇਟ ਭਰਦੇ, ਕੋਈ ਦੋ ਨੰਬਰ
ਇਹ ਕਿਸ ਤਰ੍ਹਾਂ ਦਾ ਜਿਹੜਾ ਅੱਜ ਲੋਕਾਂ ਦਾ ਸਮਰਥਨ ਹੈਗਾ?
ਦੇਖੋ ਜੀ, ਅੱਜ ਇਸ ਦੇ ਵਿੱਚ ਸਾਨੂੰ ਪੂਰੇ ਜ਼ਿਮੀਂਦਾਰਾਂ ਦਾ ਸਮਰਥਨ ਮਿਲਿਆ।
ਦੀ ਕਮਾਈ ਨਹੀਂ ਕਰਦੇ। ਇਸ ਕਰਕੇ ਇਹ ਵੀ ਬੇਨਤੀ ਹੈ ਸਰਕਾਰ ਨੂੰ ਵੀ ਇਹ ਸਾਰੀ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਉਹ ਮੰਨ ਲੈਣ।
ਕੋਈ ਇੱਕ ਜਥੇਬੰਦੀ ਦਾ ਇਹ ਪ੍ਰੋਗਰਾਮ ਨਹੀਂ ਸੀਗਾ, ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਸਰਬ ਸਾਂਝੀਆਂ ਨੇ ਤੇ ਸਾਰਿਆਂ ਨੇ ਇਕੱਠੇ ਹੋ ਕੇ ਜਿਹੜਾ ਇਹ ਧਰਨਾ ਅਸੀਂ ਦੇ ਰਹੇ ਹਾਂ।
ਤੇ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਸਰਪੰਚ ਸਾਹਿਬ।
ਔਰ ਗੱਲ ਇਹ ਆ ਵੀ ਜਿਹੜੀ ਸਰਕਾਰ ਦੀਆਂ ਨੀਤੀਆਂ ਉਹ ਇੰਨੀਆਂ ਮਾੜੀਆਂ ਨੇ ਕਿ ਅੱਜ ਮਹੀਨੇ ਦੇ ਕਰੀਬ ਹੋ ਚੱਲਾ ਜਗਜੀਤ ਸਿੰਘ ਜੀ ਨੂੰ, ਪਰ ਸੁਣਨ ਨੂੰ ਕੋਈ ਤਿਆਰ ਹੀ ਨਹੀਂ ਹੈ।
ਸਰਪੰਚ ਸਾਹਿਬ ਝੱਲਵਾਲ ਤੋਂ, ਜਿਨ੍ਹਾਂ ਨੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ।
ਤੋ ਇਸ ਕਰਕੇ ਜੇ ਸਰਕਾਰ ਹਲੇ ਵੀ ਨਾ ਸੁਣੇਗੀ ਤਾਂ ਜਿਹੜਾ ਸੰਘਰਸ਼ ਹੈ ਗਾਂਹ ਤੋਂ ਗਾਂਹ ਹੋਰ ਤੇਜ਼ ਹੋਏਗਾ।
ਤੇ ਅੱਜ ਦੇ ਸਮੇਂ ਦੇ ਮੁਤਾਬਕ ਸਾਥੀ ਜੀ ਨੇ ਦੱਸਿਆ ਕਿ ਸ਼ਹੀਦੀ ਦਿਹਾੜਾ ਗੁਜ਼ਰਿਆ ਹੈ।
ਲੱਗਦਾ ਨਹੀਂ ਇੰਨੀ ਜ਼ਿਆਦਾ ਠੰਡ ਪੈ ਰਹੀ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਣੀ ਜਿਹੜੇ ਪਿਛਲੇ ਇੱਕ ਮਹੀਨੇ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਪਰ ਸਰਕਾਰ ਦੇ ਸਿਰ ਤੇ ਕੋਈ ਜੂੰ ਜਿਹੜੀ ਸਰਕ ਨਹੀਂ ਰਹੀ ਹੈ।
ਦੇਖੋ ਇਹਨਾਂ ਸਰਕਾਰਾਂ ਦੀਆਂ ਚਾਲਾਂ, ਉਹਨਾਂ ਦਾ ਜਿਹੜਾ ਸਾਹਿਬਜ਼ਾਦਿਆਂ ਦਾ ਨਾਂ ਸ਼ਹੀਦੀ ਸਮਾਂ, ਉਹਨੂੰ ਬਦਲ ਕੇ ਬਾਲ ਵੀਰ ਦਿਵਸ ਰੱਖ ਦਿੱਤਾ
ਦੇਖੋ ਜੀ, ਸਰਕਾਰ ਤਾਂ ਇਦਾਂ ਹੋ ਗਈ ਜਿੱਦਾਂ ਅੰਨੇ ਬੋਲਿਆਂ ਦੀ ਸਰਕਾਰ ਹੋ ਗਈ। ਇਹਨਾਂ ਨਾਲੋਂ ਤਾਂ ਅੰਗਰੇਜ਼ਾਂ ਦੀ ਸਰਕਾਰ ਚੰਗੀ ਸੀ, ਕਮ ਸੇ ਕਮ ਉਹ ਸੁਣਦੇ ਤਾਂ ਸੀਗੇ।
ਕੋਈ ਇੰਨੀ ਐਜੀਟੇਸ਼ਨ ਲੰਬੀ ਨਹੀਂ ਸੀ।
ਸੈਂਟਰ ਸਰਕਾਰ ਨੇ ਤੇ ਦੇਖੋ ਕਿਹੋ ਜਿਹੀਆਂ ਕੋਝੀਆਂ ਚਾਲਾਂ ਇਹਨਾਂ ਦੀਆਂ ਕਿ ਪੰਜਾਬ ਦੇ ਵਿੱਚ ਜੇ ਕੋਈ ਆਪਣੇ ਰਾਹ ਤੇ ਤੁਰਨਾ ਚਾਹੁੰਦਾ ਹੈ ਜਾਂ ਆਪਣੀ ਸਿੱਖੀ ਨੂੰ ਜਾਂ ਆਪਣੇ ਮਜ਼ਹਬ ਤੇ ਤੁਰਨਾ ਚਾਹੁੰਦਾ ਹੈ, ਤੇ ਉਹਨਾਂ ਦਾ ਰਾਹ ਕਿਉਂ ਨਾ ਵਿਖੇੜਿਆ ਜਾਵੇ?
ਉਦੋਂ ਤਾਂ ਹਿੰਦੁਸਤਾਨ ਆਜ਼ਾਦ ਕਰਾਉਣ ਦੀ ਆਜ਼ਾਦੀ ਵਾਸਤੇ ਹੀ ਧਰਨੇ ਦਿੰਦੇ ਜਾਂ ਲੜਦੇ ਸੀਗੇ, ਪਰ ਇਸ ਸਰਕਾਰ ਕੋਲੋਂ ਤਾਂ ਜਿਹੜੇ ਹਿੰਦੁਸਤਾਨ ਦੇ ਵਾਸੀ ਆ, ਉਹ ਆਪਣਾ ਹੱਕ ਲੈਣ ਲਈ ਜਿਹੜੀ ਜੱਦੋ-ਜਹਿਦ ਕਰ ਰਹੇ, ਤਾਂ ਬਹੁਤ ਹੀ ਮਾੜੀ ਗੱਲ ਹੈ। ਸਾਨੂੰ ਆਪਣੇ ਦੇਸ਼ ਵਿੱਚ ਰਹਿੰਦੇ ਹੋਏ ਵੀ ਐਂ ਲੱਗਦਾ ਜਿੱਦਾਂ ਅਸੀਂ ਹਲੇ ਵੀ ਗੁਲਾਮ ਬਗਾਨੇ ਮੁਲਕਾਂ ਦੇ ਅਧੀਨ ਬੈਠੇ ਆ।
ਦੇਖੋ ਕਿਹੋ ਜਿਹੀ ਚਾਲ ਚੱਲੀ ਕਿ ਬਾਲ ਵੀਰ ਦਿਵਸ ਦੇ ਵਜੋਂ ਜੀ ਦਿਨ।
ਸੋ ਇਹ ਕਰਕੇ ਹੈ ਜੀ।